ਵੱਧ ਰਹੇ ਤਾਪਮਾਨ ਨੂੰ ਦੇਖਦੇ ਹੋਏ ਅੱਜ ਬਠਿੰਡਾ ਦੀ ਅਦਾਲਤ ਦੇ ਅੰਦਰ ਸਾਰੇ ਹੀ ਜੱਜਾਂ ਵੱਲੋਂ ਲਗਾਏ ਗਏ ਪੌਦੇ ਅਤੇ ਇਸ ਦੇ ਵਿੱਚ ਜ਼ਿਲ੍ਹਾ ਤੇ ਸੈਸ਼ਨ ਜੱਜ ਸੁਮਿਤ ਮਲਹੋਤਰਾ ਵੀ ਹੋਏ ਸ਼ਾਮਲ। ਸੋਮਵਾਰ ਨੂੰ 4 ਵਜੇ ਦੇ ਲਗਭਗ ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਸਾਰੇ ਹੀ ਜੱਜਾਂ ਵੱਲੋਂ ਇੱਕ ਇੱਕ ਪੌਦਾ ਲਗਾਇਆ ਗਿਆ ਤੇ ਉਹਨਾਂ ਵੱਲੋਂ ਇਸ ਪੌਦੇ ਨੂੰ ਗੋਦ ਲਿਆ ਗਿਆ। ਜ਼ਿਲ੍ਹਾ ਤੇ ਸੈਸ਼ਨ ਜੱਜ ਸੁਮਿਤ ਮਲਹੋਤਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੰਨੇ ਜੱਜਾਂ ਵੱਲੋਂ ਇੱਥੇ ਅੱਜ ਪੌਦੇ ਲਗਾਏ ਗਏ ਹਨ, ਉਹਨਾਂ ਵੱਲੋਂ ਇੱਕ ਇੱਕ ਪੌਦਾ ਆਪਣਾ ਗੋਦ ਲਿਆ ਗਿਆ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਹਰ ਇੱਕ ਵਿਅਕਤੀ ਇੱਕ ਇੱਕ ਪੌਦੇ ਨੂੰ ਗੋਦ ਲਵੇ ਤਾਂ ਜੋ ਸਾਡਾ ਵਾਤਾਵਰਨ ਸ਼ੁੱਧ ਰਹਿ ਸਕੇ, ਕਿਉਂਕਿ ਜਿਹੜਾ ਤਾਪਮਾਨ ਹੈ ਉਹ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ। ਜਿੱਥੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਅਤੇ ਉਹਦੇ ਨਾਲ ਨਾਲ ਪੋਲੀਟੀਕਲ ਪਾਰਟੀਆਂ ਵੱਲੋਂ ਲਗਾਤਾਰ ਪੌਦੇ ਲਗਾਏ ਜਾ ਰਹੇ ਹੈ, ਉੱਥੇ ਅੱਜ ਬਠਿੰਡਾ ਦੇ ਜ਼ਿਲ੍ਹਾ ਤੇ ਸੈਸ਼ਨ ਜੱਜ ਦੀ ਅਗਵਾਈ ਦੇ ਵਿੱਚ ਬਠਿੰਡਾ ਦੇ ਜੱਜਾਂ ਵੱਲੋਂ ਵੀ ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਪੌਦੇ ਲਗਾਏ ਗਏ।
ਸਰ, ਅੱਜ ਤੁਹਾਡੇ ਕੋਲ
ਹਾਂ, ਅੱਜ ਬਠਿੰਡਾ ਸੈਸ਼ਨ ਡਿਵੀਜ਼ਨ 'ਚ ਅਸੀਂ ਰੁੱਖ ਲਾਉਣ ਦਾ ਇੱਕ ਮੁਹਿੰਮ, ਬੜੀ ਸਵੱਛ ਜਿਹੜੀ ਸਾਡੀ ਮੁਹਿੰਮ ਹੈ, ਉਹ ਚਲਾਈ ਹੈ। ਅਸੀਂ ਦੇਖਦੇ ਹੁੰਦੇ ਸੀਗੇ ਕਿ ਜਿਹੜਾ ਬਠਿੰਡਾ ਸੈਸ਼ਨ ਡਿਵੀਜ਼ਨ ਦਾ ਜਿਹੜਾ ਬਿਲਡਿੰਗ ਹੈਗੀ ਹੈ ਸਾਡੀ ਕੋਰਟ ਦੀ, ਉਹਦੇ ਬਾਹਰ ਸਾਡੇ ਕੋਲ ਜਿਹੜੀ ਜਗ੍ਹਾ ਹੈ, ਉਹ ਬੜੀ ਥੋੜੀ ਡਰਾਈ ਐਂਡ ਉਹ ਹੈ। ਉਸ ਕਰਕੇ ਅਸੀਂ ਅੱਜ ਇਹਦੇ 'ਚ ਬਹੁਤ ਸਾਰੇ ਉਹਨੂੰ ਹਰਾ ਭਰਾ ਰੱਖਣ ਲਈ ਅੱਜ ਅਸੀਂ ਰੁੱਖ ਲਾਏ ਨੇ ਤੇ ਸਾਰਿਆਂ ਨੇ, ਸਾਰੇ ਜੱਜਸ ਨੇ ਇੱਕ ਇੱਕ ਰੁੱਖ ਨੂੰ ਅੱਜ ਗੋਦ ਲਿਆ ਹੈ। ਅਸੀਂ ਕੋਸ਼ਿਸ਼ ਇਹੀ ਕਰਾਂਗੇ ਕਿ ਇਹ ਵਾਲੀ ਮੁਹਿੰਮ ਅੱਗੇ ਚੱਲਦੀ ਰਹੇ। ਤਲਵੰਡੀ ਸਾਬੋ ਵੀ ਇਦਾਂ ਦੀ ਅਸੀਂ ਉਹ ਰੱਖਾਂਗੇ, ਇੱਕ ਅਸੀਂ ਫੂਲ ਸੈਸ਼ਨ ਡਿਵੀਜ਼ਨ 'ਚ ਵੀ ਇਹੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਇਹ ਮੁਹਿੰਮ ਨੂੰ ਅੱਗੇ ਵਧਾਉਣ ਲਈ ਹੋਰ ਜੁਡੀਸ਼ਰੀ ਦਾ ਵੀ ਇੱਕ ਯੋਗਦਾਨ ਰਹੇ ਇਸ ਗੱਲ ਤੇ, ਇਸ ਕਰਕੇ ਅਸੀਂ ਅੱਜ ਇੱਕ ਉਹ ਆਯੋਜਨ ਕੀਤਾ। ਇਹਦਾ ਬੜਾ ਅੱਛਾ ਪ੍ਰਭਾਵ ਆਉਣ ਵਾਲੇ ਸਭ ਸਾਲਾਂ 'ਚ ਸਾਡੇ ਬੱਚਿਆਂ ਨੂੰ ਵੀ ਜ਼ਰੂਰ ਉਠਾਇਆ ਜਾ ਰਿਹਾ।
ਸਰ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ? ਤੁਹਾਡੇ ਕੋਲ ਕੋਰਟ ਕੰਪਲੈਕਸ ਬੜੇ ਲੋਕ।
ਦੇਖੋ ਜੀ, ਅੱਜ ਕੱਲ੍ਹ ਗਲੋਬਲ ਵਾਰਮਿੰਗ ਕਰਕੇ ਇਸ ਤਰ੍ਹਾਂ ਦੀ ਥੋੜਾ ਜੀ ਮੌਸਮ ਇਦਾਂ ਦਾ ਹੋ ਰਿਹਾ ਹੈ। ਇਹ ਸਾਰਾ ਦਾ ਸਾਰਾ ਅਸਰ ਇਸ ਕਰਕੇ ਹੈ ਕਿ ਅਸੀਂ ਰੁੱਖ ਘੱਟ ਲਾਏ ਰਹੇ ਹਾਂ। ਡਿਵੈਲਪਮੈਂਟ ਜਿਸ ਜਿਸ ਤਰੀਕੇ ਨਾਲ ਵੱਧ ਰਹੀ ਹੈ, ਉਸ ਤਰੀਕੇ ਨਾਲ ਰੁੱਖਾਂ ਨੂੰ ਅਸੀਂ ਇੰਨਾ ਸਪੀਡ ਨਾਲ ਨਹੀਂ, ਰੁੱਖ ਵੀ ਅਜੇ ਅਸੀਂ ਅਡਾਪਟ ਕਰ ਲਈਏ ਤੇ ਇਹ ਸਾਰੇ ਆਉਣ ਵਾਲੇ 5 ਤੋਂ 10 ਸਾਲਾਂ 'ਚ ਬੜਾ ਫਰਕ ਪਏਗਾ ਇਸ ਐਟਮੋਸਫੇਅਰ 'ਚ, ਇਸ ਵੈਦਰ 'ਚ। ਤੇ ਇਹ ਸਾਰਿਆਂ ਲਈ ਹੀ ਮੈਂ ਇੱਕ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ ਕਿ ਬਠਿੰਡਾ ਵਾਸੀਆਂ ਨੂੰ ਕਿ ਬਹੁਤ ਵਧੀਆ ਸ਼ਹਿਰ ਹੈ ਤੁਹਾਡਾ, ਬਹੁਤ ਡਿਵੈਲਪਮੈਂਟ ਹੋਈ ਹੈ ਇੱਥੇ, ਲੇਕਿਨ ਉਹ ਡਿਵੈਲਪਮੈਂਟ ਦੀ ਕਿਤੇ ਨਾ ਕਿਤੇ ਇੱਕ ਥੋੜੀ ਜਿਹੀ, ਇੱਕ ਅਸੀਂ ਕਹਾਂਗੇ ਕਿ ਥੋੜੀ ਜਿਹੀ ਇੱਕ ਕਮੀ ਰਹਿ ਗਈ ਹੈ। ਇੱਥੇ ਥੋੜੀ ਜਿਹੀ ਰੁੱਖ ਲਾਉਣ ਨਾਲ ਥੋੜਾ ਗ੍ਰੀਨਰੀ ਜ਼ਿਆਦਾ ਹੋਏਗੀ। ਸਾਡਾ ਸ਼ਹਿਰ ਜਿਹੜਾ ਵੈਸੇ ਇੰਡਸਟਰੀਅਲ ਵੀ ਹੋ ਰਿਹਾ ਹੈ, ਉਹਦੇ ਨਾਲ ਅਸੀਂ ਇੱਕ ਇਹਨੂੰ ਰੈਜ਼ੀਡੈਂਸ਼ੀਅਲ ਪਰਪਸ ਲਈ ਵੀ ਇਹ ਸ਼ਹਿਰ ਨੂੰ ਅੱਗੇ ਲੈ ਕੇ ਜਾਏਗੀ ਗੱਲ। ਤੇ ਅੱਜ ਸਾਡਾ ਕੀਤਾ ਹੋਇਆ ਇੱਕ ਕੰਮ ਜੇ 5 ਸਾਲਾਂ 'ਚ ਸਾਡੀ ਜ਼ਿੰਦਗੀ ਨੂੰ ਅੱਗੇ, ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਜੇ ਚੰਗਾ ਬਣਾ ਸਕਦਾ ਹੈ, ਤੇ ਮੈਂ ਤਾਂ ਇਹੀ, ਮਤਲਬ ਮੈਂ ਤਾਂ ਇਹੀ ਅਪੀਲ ਕਰਾਂਗਾ ਸਾਰੇ ਵਾਸੀਆਂ ਨੂੰ, ਬਠਿੰਡਾ ਵਾਸੀਆਂ ਨੂੰ ਕਿ ਇੱਕ ਇੱਕ ਰੁੱਖ, ਐਟਲੀਸਟ ਇੱਕ ਇੱਕ ਰੁੱਖ ਤੁਸੀਂ ਗੋਦ ਲਓ, ਉਹਨੂੰ ਲਾਓ, ਉਹਨੂੰ ਜ਼ਰਾ ਦੇਖਭਾਲ ਕਰੋ ਤੇ ਉਹਦੇ ਨਾਲ ਬਹੁਤ ਬੜਾ ਫਰਕ ਪੈਣਾ ਹੈ।